ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਪਾਰਟ ਦੋ, ਦੂਜਾ ਸੇਮ ਕੰਪਨੀ ਦਾ ਦੂਜਾ EMPLOYEE। ਨੇਮ ਹੈ ਲਵਪ੍ਰੀਤ ਸਿੰਘ, ਕੰਪਨੀ ਆ ਐਰਿਆਨਾ ਐਂਟਰਪ੍ਰਾਈਸਿਸ ਲਿਮਟਿਡ। ਇਹਨਾਂ ਨੂੰ, ਇਸ ਕੰਪਨੀ ਨੂੰ ਚਲਾ ਰਹੇ ਸੀ ਕੌਣ ਸੀ? ਭੁਪਿੰਦਰ ਕੌਰ ਤੇ ਇਹਨਾਂ ਦਾ ਹਸਬੈਂਡ ਅਮਰਿੰਦਰ ਸਿੰਘ। ਤੇ ਮੈਨੂੰ ਕਿਸੇ ਨੇ ਪੁੱਛਿਆ ਕਿ ਵੀ ਜਿੱਦਾਂ ਮੀਟਿੰਗ ਹੋਈ ਸੀ ਸੱਤ ਜੁਲਾਈ ਦੋ ਹਜ਼ਾਰ ਪੱਚੀ ਨੂੰ ਕ੍ਰਾਈਸਟ ਚਰਚ। ਨਹੀਂ ਜੀ, EMPLOYEES ਇਕੱਠੇ ਹੋ ਕੇ ਗਏ ਸੀ, ਠੀਕ ਹੈ, ਉੱਥੇ ਮੀਟਿੰਗ ਹੋਈ ਸੀ। EMPLOYMENT relationship problem ਇਹਨਾਂ 'ਚ ਸਟਾਰਟ ਕਿੱਦਾਂ ਹੋਈ? ਫਿਰ ਇਹਨਾਂ ਦੇ ਵਿੱਚ ਜਿਹੜੀ ਆ EMPLOYMENT relationship problem start ਹੋਈਆਂ, ਉਹ ਕਿੱਦਾਂ ਹੋਈਆਂ? ਲਵਪ੍ਰੀਤ ਸਿੰਘ ਇੰਡੀਆ ਸੀਗੇ ਤੇ ਉਹਨਾਂ ਨੂੰ ਪਤਾ ਲੱਗਾ, ਜਿੱਦਾਂ ਆਪਾਂ ਨੂੰ ਓਪਰਚੁਨਿਟੀ ਦਾ ਪਤਾ ਲੱਗ ਜਾਂਦਾ ਵੀ ਅੱਛਾ, ਆਹ ਕੰਪਨੀ 'ਚ ਇੱਦਾਂ ਇੱਦਾਂ ਕਰਕੇ ਆ ਨਾ, ਤੇ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਉਹਨਾਂ ਦੇ ਕੋਲ ਓਪਰਚੁਨਿਟੀ ਆ ਐਰਿਆਨਾ ਐਂਟਰਪ੍ਰਾਈਸਿਸ ਦੇ ਵਿੱਚ ਕੰਮ ਕਰਨ ਦੀ, ਜੋ ਕਿ ਇੱਕ ਰੈਸਟੋਰੈਂਟ ਆ ਟਿਮਾਰੂ ਦੇ ਵਿੱਚ New Zealand 'ਚ, ਹਨਾ। ਉਸ ਤੋਂ ਬਾਅਦ ਕੀ ਹੋਇਆ? ਲਵਪ੍ਰੀਤ ਨੇ ਦੱਸਿਆ ਵੀ ਜੋ ਵੀ ਗੱਲ ਹੋਈ, ਇਹ ਭੁਪਿੰਦਰ ਕੌਰ ਦੇ ਹਸਬੈਂਡ ਅਮਰਿੰਦਰ ਸਿੰਘ ਦੇ ਨਾਲ ਹੋਈ, ਦੁਬਾਰਾ ਕੀਤੀ ਗਈ, ਵੀ ਦੱਸਿਆ ਗਿਆ ਵੀ New Zealand 'ਚ ਕੰਮ ਜਿੱਦਾਂ ਦਾ ਤੁਸੀਂ ਸੂਹ ਲੈਂਦੇ ਹੋ ਵੀ ਕੰਮ ਕਿੱਦਾਂ ਆ, ਕੀ ਹਿਸਾਬ ਆ। ਤੇ ਅਮਰਿੰਦਰ ਸਿੰਘ ਨੇ ਸਾਰਾ ਕੁਝ ਦੱਸਿਆ, ਜਿਹੜਾ ਕਿ ਭੁਪਿੰਦਰ ਕੌਰ ਦਾ ਹਸਬੈਂਡ ਆ, ਉਹਨੇ ਸਾਰਾ ਕੁਝ ਦੱਸਿਆ ਵੀ ਇੱਥੇ ਇੱਦਾਂ ਆ, ਇੱਦਾਂ ਇੱਦਾਂ ਆ। ਬਟ ਜੇ ਜਿਹੜਾ ਕਿ ਮੈਨੇਜਰ ਵੀ ਆ, ਹਨਾ, ਇਸ ਕੰਪਨੀ ਦਾ, ਹਰਿਆਣਾ ਦਾ, ਤੇ ਉਹ ਫਿਰ ਉਹਨਾਂ ਨੇ ਉਸ ਤੋਂ ਬਾਅਦ ਜੀ ਡਿਮਾਂਡ ਕਰ ਦਿੱਤੀ ਲਵਪ੍ਰੀਤ ਤੋਂ ਤੀਹ ਲੱਖ ਰੁਪਏ ਦੀ ਇੰਡੀਆ ਦੇ, ਜਿਹੜਾ ਕਿ New Zealand 'ਚ ਬਣਦਾ ਆ ਸੱਠ ਹਜ਼ਾਰ ਡਾਲਰ, ਠੀਕ ਆ, ਵੀ ਜੇ ਤੈਨੂੰ ਕੰਮ ਚਾਹੀਦਾ ਆ ਤਾਂ ਤੈਨੂੰ ਇੰਨੇ ਪੈਸੇ ਪੇ ਕਰਨੇ ਪੈਣੇ ਆ। ਤੇ ਲਵਪ੍ਰੀਤ ਨੇ ਪੇ ਕਰਤੇ, ਠੀਕ ਆ, ਜਿੰਨੇ ਕਹੇ ਉਹਨਾਂ ਨੇ ਪੇ ਕਰਤੇ ਤੇ ਵੀਜ਼ਾ ਲੱਗ ਗਿਆ ਐਜ਼ ਅ ਕਿਚਨ ਹੈਂਡ, ਠੀਕ ਆ, ਇਸ ਕੰਪਨੀ 'ਚ, ਅਰਿਆਨਾ ਐਂਟਰਪ੍ਰਾਈਸਿਸ ਦੇ ਵਿੱਚ। ਤੇ ਲਵਪ੍ਰੀਤ ਸਿੰਘ New Zealand ਆ ਗਏ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ। ਕੰਮ ਸਟਾਰਟ ਕੀਤਾ ਇਸ ਕੰਪਨੀ 'ਚ, ਜਿੱਦਾਂ ਇਹ ਟਰਕਿਸ਼ ਰੈਸਟੋਰੈਂਟ ਸੀਗਾ ਤੇ ਇਹਦੇ ਵਿੱਚ ਅਠਾਈ ਅਗਸਤ ਦੋ ਹਜ਼ਾਰ ਤੇਈ ਨੂੰ ਕੰਮ ਸਟਾਰਟ ਕਰਤਾ। ਫਿਰ ਲਵਪ੍ਰੀਤ ਨੇ ਦੱਸਿਆ ਕਿ ਜਿਹੜੀ ਅਰਿਆਨਾ ਐਂਟਰਪ੍ਰਾਈਸਿਸ ਸੀਗੀ, ਕੰਮ ਕਰਦੇ ਦੌਰਾਨ ਵੀ ਅਕਸਰ ਮਿਨੀਮਮ ਘੰਟੇ ਤੋਂ ਘੱਟ ਕੰਮ ਦਿੰਦੇ ਸੀ ਇਹਨਾਂ ਨੂੰ, ਮਿਨੀਮਮ ਕੰਮ ਵੀ ਨਹੀਂ ਮਿਲਦਾ ਸੀ, ਉਸ ਤੋਂ ਵੀ ਘੱਟ ਕੰਮ। ਤੇ ਉਸ ਤੋਂ ਬਾਅਦ ਜਾਂ ਜਿੰਨੇ ਘੰਟੇ ਲੱਗਦੇ ਸੀ ਉਹਦਾ ਪੂਰਾ ਪੇ ਨਹੀਂ ਸੀ ਕਰਦੇ ਇਹਨਾਂ ਨੂੰ, ਠੀਕ ਆ। ਤੇ ਪੇ ਰੇਟ ਰੱਖਿਆ ਹੋਇਆ ਸੀ ਡਾਲਰ ਉਨੱਤੀ ਪੁਆਇੰਟ ਛਿਆਹਠ, ਠੀਕ ਆ, ਜਿੱਦਾਂ ਕਿ ਆਕਾਸ਼ਦੀਪ ਦਾ ਵੀ I think same ਹੀ ਸੀਗਾ, ਬਟ ਇਹਨਾਂ ਨੂੰ ਫਿਰ ਵੀ ਦਿੱਤਾ ਨਹੀਂ ਨਾ ਇੰਨਾ ਪੇ। ਪਬਲਿਕ ਹੌਲੀਡੇ ਪ੍ਰੋਪਰ ਪੇ ਨਹੀਂ ਪਾਈਆਂ ਉਹਨਾਂ ਚੀਜ਼ਾਂ ਦੀਆਂ, ਪਬਲਿਕ ਹੌਲੀਡੇ ਨਹੀਂ ਪੇ ਕੀਤੀਆਂ। ਉੱਤੋਂ ਅਨਜਸਟੀਫਾਈਡ ਡਿਸਮਿਸਲ ਕਰਤਾ, ਕੱਢਤਾ ਜੋਬ ਤੋਂ, ਠੀਕ ਆ। ਬਾਕੀ ਜੀ ਭੁਪਿੰਦਰ ਕੌਰ ਤਾਂ ਜੰਮੇ ਹੀ ਮੁੱਕਰ ਗਈ ਕਿ ਉਹਨੇ ਪੈਸੇ ਦੀ ਡਿਮਾਂਡ ਹੀ ਨਹੀਂ ਕੀਤੀ, ਜੋ ਵੀ ਆਹ ਸੱਠ ਹਜ਼ਾਰ ਡਾਲਰ ਆ, ਠੀਕ ਆ, ਉਹਨੇ ਕੋਈ ਡਿਮਾਂਡ ਨਹੀਂ ਕੀਤੀ ਇਸ ਚੀਜ਼ ਦੀ। ਤੇ।
ਫਿਰ ਉਸ ਤੋਂ ਬਾਅਦ ਜਦੋਂ ਇਹ ਚੀਜ਼ਾਂ ਹੋਈਆਂ ਤਾਂ ਅਰਿਆਨਾ ਇੰਟਰਪ੍ਰਾਈਸਿਸ ਆਪਣੇ ਹੱਕ 'ਚ ਆ ਕੇ ਵੀ ਇਹ ਬੋਲਣ ਲੱਗ ਪਈ ਅਥਾਰਟੀ 'ਚ ਕਿ ਵੀ ਅਸੀਂ ਪੇ ਪਾਈ ਆ, ਸਭ ਕੁਛ ਸਹੀ ਕੀਤਾ ਆ, ਸੇਮ ਸਟੇਟਮੈਂਟਾਂ ਵੀ ਟਾਈਮ ਸ਼ੀਟਾਂ ਰਿਕਾਰਡਡ ਨੇ, ਲਵਪ੍ਰੀਤ ਨੇ ਲਵਪ੍ਰੀਤ ਨੂੰ ਸਹੀ ਪੇ ਹੋਇਆ ਆ ਅਤੇ ਜਿਹੜਾ ਡਿਸਮਿਸਲ ਆ ਉਹ ਵੀ ਜਸਟੀਫਾਈ ਹੋਇਆ ਕਿਉਂਕਿ ਅਸੀਂ ਜੀ ਆਪਣਾ ਵੇਚ ਦਿੱਤਾ ਆ ਜੋ ਵੀ ਆ ਆਪਣਾ ਬਿਜ਼ਨਸ, ਠੀਕ ਆ। ਫਿਰ ਜਿਹੜੀ ਅਥਾਰਟੀ ਦੀ ਇਨਵੈਸਟੀਗੇਸ਼ਨ ਹੋਈ, ਉਹਦੇ ਵਿੱਚ ਗੱਲ ਕੀ ਹੋਈ? ਲਵਪ੍ਰੀਤ ਨੇ ਆਪਣਾ ਰੇਜ਼ ਕਰਤਾ ਪਰਸਨਲ ਗ੍ਰੀਵੀਅੰਸ, ਹੈ ਨਾ, ਕਿ ਜੋ ਵੀ ਉਹਦੇ ਨਾਲ ਉਹਨੂੰ ਬਿਨਾਂ ਗੱਲ ਤੋਂ ਜੋਬ ਤੋਂ ਕੱਢ ਦਿੱਤਾ ਗਿਆ ਅਤੇ ਉਹਨੇ ਇੱਕ ਆਪਣੀ ਸਟੇਟਮੈਂਟ 'ਚ ਪ੍ਰੋਬਲਮ ਲਾਂਚ ਕਰ ਦਿੱਤੀ ਕਿ ਜਿਹਦਾ ਕਲੇਮ ਬਣਾਇਆ ਅਥਾਰਟੀ ਨੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਪੈਸੇ ਮੰਗੇ ਗਏ ਉਹਦੇ ਤੋਂ, ਠੀਕ ਆ, ਡਿਮਾਂਡ ਕੀਤੀ ਗਈ ਭੁਪਿੰਦਰ ਕੌਰ ਅਤੇ ਉਹਦੇ ਹਸਬੈਂਡ ਅਮਰਿੰਦਰ ਸਿੰਘ ਦੁਆਰਾ ਸੱਠ ਹਜ਼ਾਰ ਡਾਲਰ ਦੀ, ਅਤੇ ਉਹ ਰੀਪੇ ਕਰਨਗੇ। ਅਤੇ ਜਿਹੜੀਆਂ ਅਨਪੇਡ ਵੇਜਿਸ ਆ, ਵੇਜਿਸ ਨਹੀਂ ਪਾਈਆਂ, holiday, I think public holidays ਆ ਜਾਂ ਹੌਲੀਡੇ ਪੇ ਕਿਹੜਾ ਇਹਨਾਂ ਨੇ ਦਿੱਤੀਆਂ ਹੋਣੀਆਂ। ਪਰਸਨਲ ਗ੍ਰੀਵੀਅੰਸ ਜਿਹੜਾ ਇਹਨਾਂ ਨੇ ਅਨਜਸਟੀਫਾਈਡ ਡਿਸਮਿਸਲ ਕਰ ਦਿੱਤਾ ਅਤੇ ਪੈਨਲਟੀਆਂ ਹੋਈਆਂ ਨੇ ਅਰਿਆਨਾ ਇੰਟਰਪ੍ਰਾਈਸਿਸ 'ਤੇ। ਬਾਕੀ ਮੈਨੂੰ ਇੱਦਾਂ ਲੱਗਦਾ ਕਿ ਇਹ ਜਿਹੜਾ ਕੱਢਣਾ, ਅਨਜਸਟੀਫਾਈਡ ਡਿਸਮਿਸਲ ਕਰਨਾ, ਕੋਈ ਨਾ ਕੋਈ ਰੀਜ਼ਨ ਹੁੰਦਾ ਇਹਦੇ ਮਗਰ। ਉਹ ਰੀਜ਼ਨ ਦੱਸੂੰਗੀ ਲਾਸਟ ਵਿੱਚ ਕੀ ਹੁੰਦਾ। ਮੈਂ ਪਹਿਲਾਂ ਹੀ ਕੱਢ ਲਿਆ ਸੀ ਇਹਦਾ ਨਿਚੋੜ, ਪਰ ਬਾਅਦ ਵਿੱਚ ਮੈਨੂੰ EMPLOYEE ਨੇ ਦੱਸਿਆ, ਮੈਨੂੰ ਸ਼ੱਕ ਪੈ ਗਈ ਸੀਗਾ। ਇੰਨਾ ਦਿਮਾਗ ਤਾਂ ਮੈਂ ਲਾ ਲੈਂਦੀ ਹੁੰਦੀ ਹਾਂ ਕਿ ਬੰਦਾ ਤੁਰਿਆ ਕਿੱਧਰ ਨੂੰ ਜਾਂਦਾ। ਅਨਲੌਫੁਲ ਜਿਹੜਾ ਪ੍ਰੀਮੀਅਮ, ਠੀਕ ਆ, ਡਿਮਾਂਡ ਕੀਤਾ ਗਿਆ, ਐਵੀਡੈਂਸ ਮਿਲੇ ਨੇ ਜਿਸ ਤੋਂ ਸਾਬਿਤ ਹੋ ਗਿਆ ਕਿ ਭੁਪਿੰਦਰ ਕੌਰ ਅਤੇ ਅਮਰਿੰਦਰ ਸਿੰਘ ਨੇ ਪੈਸਿਆਂ ਦੀ ਡਿਮਾਂਡ ਕੀਤੀ ਆ, ਠੀਕ ਆ। ਅਤੇ ਲਵਪ੍ਰੀਤ ਕਿਹਾ ਕਿ ਐਨਜ਼ੈਡ 'ਚ ਜਦੋਂ New Zealand ਦੇ ਵਿੱਚ ਉਹ ਵਰਕ ਟੂ ਰੈਜ਼ੀਡੈਂਸ ਵੀਜ਼ਾ ਲੈਣ ਦੀ ਨਾ, ਹਾਂ ਵੀ ਜਿੱਦਾਂ ਮਤਲਬ ਆਪਾਂ ਪੁੱਛ ਨਹੀਂ ਲੈਂਦੇ ਕਿ ਆਪਾਂ ਵਰਕ ਟੂ ਰੈਜ਼ੀਡੈਂਸ ਕਿੱਦਾਂ ਨੇ, ਉਹਨਾਂ ਨੂੰ ਕਿਸੇ ਰਿਸ਼ਤੇਦਾਰ ਨੇ ਦੱਸਿਆ ਸੀ ਨਾ, ਇੱਦਾਂ ਕੋਈ ਮਿਲਿਆ ਹੋਣਾ ਉਹਨਾਂ ਦੇ ਕੰਟੈਕਟ ਦੇ ਵਿੱਚ, ਉਹਨਾਂ ਨੇ ਅਮਰਿੰਦਰ ਦਾ ਨੰਬਰ ਦੇ ਦਿੱਤਾ ਭੁਪਿੰਦਰ ਦੇ ਹਸਬੈਂਡ ਦਾ। ਫਿਰ ਇਹਦੀ ਇਹਨਾਂ ਨਾਲ ਗੱਲ ਹੋਈ ਲਵਪ੍ਰੀਤ ਦੀ ਅਤੇ ਉਹਨਾਂ ਨੇ ਕਿਹਾ ਕਿ ਜੇ ਤੂੰ New Zealand ਦੇ ਵਿੱਚ ਅਰਿਆਨਾ ਇੰਟਰਪ੍ਰਾਈਜ਼ ਨਾਲ ਕੰਮ ਕਰਨਾ ਆ ਤਾਂ ਤੈਨੂੰ ਤੀਹ ਲੱਖ ਰੁਪਈਆ ਦੇਣਾ ਪੈਣਾ ਆ। ਅਤੇ ਲਵਪ੍ਰੀਤ ਨੇ ਉਹ ਪੇ ਕੀਤੇ ਅਤੇ ਉਹ ਕਿੱਦਾਂ ਪੇ ਕੀਤੇ? ਪੰਜ ਲੱਖ ਭੁਪਿੰਦਰ ਕੌਰ ਦੀ ਜਿਹੜੀ ਸਿਸਟਰ ਇਨ ਲਾਅ ਸੀ ਦਲਜੀਤ ਕੌਰ, ਉਹਦੇ ਅਕਾਊਂਟ ਦੇ ਵਿੱਚ ਪੈਸੇ ਪਾਏ ਬਾਈ ਮਈ ਨੂੰ, ਦੋ ਲੱਖ ਦੋ ਜੁਲਾਈ ਨੂੰ ਪਾਇਆ ਦਲਜੀਤ ਕੌਰ ਦੇ ਅਕਾਊਂਟ 'ਚ। ਇਹ 'ਤੇ ਵੀ ਐਫ ਆਰ ਆਈ ਹੋਈ ਆ ਹੁਣ ਦਲਜੀਤ ਕੌਰ ਦੇ ਸਿਰ ਦੇ ਉੱਤੇ ਵੀ। ਇਹਨਾਂ ਨੇ ਕਿੰਨਾ ਸ਼ਰਮ ਲਾਈ ਹੋਈ ਆ। ਫਿਰ ਦੋ ਪੇਮੈਂਟਾਂ ਕੀਤੀਆਂ ਗਈਆਂ ਪੱਚੀ ਜੁਲਾਈ ਨੂੰ ਬੈਂਕ ਟਰਾਂਸਫਰ ਭੁਪਿੰਦਰ ਕੌਰ ਦੇ ਅਕਾਊਂਟ ਦੇ ਵਿੱਚ ਛੇ ਲੱਖ ਨੜਿਨਵੇਂ ਹਜ਼ਾਰ ਨੌ ਸੌ ਪਚਾਨਵੇਂ ਦੀ, ਫਿਰ ਦੁਬਾਰਾ ਹੋਈ ਆ ਇਹ ਇਹ ਸੇਮ ਅਮਾਊਂਟ ਦੀ। ਫਿਰ ਸੱਤ ਜੁਲਾਈ ਨੂੰ ਪੇਮੈਂਟ ਹੋਈ ਆ ਸੱਤ ਲੱਖ ਪੰਜ ਹਜ਼ਾਰ ਦੋ ਸੌ ਸਤਵੰਜਾ ਦੀ, ਬੈਂਕ ਟਰਾਂਸਫਰ ਹੋਏ ਆ। ਤਾਂ ਹੀ ਕਹਿੰਦੀ ਹੁੰਦੀ ਆ ਬੈਂਕ ਟਰਾਂਸਫਰ ਮਾਰਿਆ ਕਰੋ, ਪਤਾ ਲੱਗਦਾ ਇੱਦਾਂ ਦੀ ਇੱਦਾਂ ਦੀਆਂ ਮੱਛੀਆਂ ਫੜੀਆਂ ਜਾਂਦੀਆਂ।
ਤਿੰਨ ਅਗਸਤ ਨੂੰ ਦੋ ਲੱਖ ਦੀ ਫੇਰ ਬੈਂਕ ਟਰਾਂਸਫਰ ਹੋਈ ਆ ਮਿਸ ਆ ਮਿਸ ਕੌਰ, ਭੁਪਿੰਦਰ ਕੌਰ ਹੀ ਹੈ ਇਹ, ਦੇ ਅਕਾਊਂਟ ਦੇ ਵਿੱਚ, ਠੀਕ ਆ। ਤੇ ਇੰਨਾ ਕੁਛ ਲੈ ਕੇ ਸਾਲੇ ਮੇਰੇ ਹਾਲੇ ਵੀ ਮੁੱਕਰ ਗਏ ਕਿ ਅਸੀਂ ਤਾਂ ਕਹਿੰਦੇ ਕੁਛ ਲਿਆ ਹੀ ਨਹੀਂ, ਅਸੀਂ ਤਾਂ ਤੀਹ ਲੱਖ ਲਿਆ ਹੀ ਨਹੀਂ। ਉਹ ਤਾਂ ਮਤਲਬ ਉਹ ਗੱਲ ਹੋ ਗਈ ਵੀ ਹਜਮ ਹਜਮ ਕਰ ਗਿਆ ਬਿਨਾਂ ਡਕਾਰ ਤੋਂ। ਭੁਪਿੰਦਰ ਕੌਰ ਨੇ ਆਪਣੇ ਹੀ ਮਤਲਬ ਕਿ ਨਾ ਇੱਕ ਜਾਅਲੀ ਪੇਪਰ ਰੈਡੀ ਕਰ ਲਏ, ਉਹੀ ਸੇਮ ਆਕਾਸ਼ ਵਾਲਾ ਕੰਮ ਕਿ ਜਾਅਲੀ ਪੇਪਰ ਰੈਡੀ ਕਰ ਲਏ ਜੀ, ਇਹਨੇ ਤਾਂ ਜੀ ਲੋਨ ਦੇਣਾ ਮੇਰੀ ਸਿਸਟਰ ਇਨ ਲਾਅ ਦਲਜੀਤ ਕੌਰ ਦਾ ਇੰਡੀਆ ਦੇ ਵਿੱਚ, ਯੇ ਵੋ। ਜਦ ਕਿ ਉਹ ਲਵਪ੍ਰੀਤ ਕਹਿੰਦਾ ਉਹਦੀ ਕੋਈ ਫਾਈਨੈਂਸ਼ੀਅਲ ਡੀਲਿੰਗ ਹੀ ਨਹੀਂ ਹੈਗੀ ਉਹਦੀ ਕੋਈ ਸਿਸਟਰ ਇਨ ਲਾਅ ਦਲਜੀਤ ਕੌਰ ਦੇ ਨਾਲ, ਠੀਕ ਹੈ, ਇੰਡੀਆ ਦੇ ਵਿੱਚ। ਤੇ ਲਵਪ੍ਰੀਤ ਨੇ ਵੀ ਆਪਣੇ ਐਵੀਡੈਂਸਾਂ ਦੇ ਵਿੱਚ ਸਾਰਾ ਕੁਝ ਦਿਖਾਤਾ, ਟਰਾਂਸੈਕਸ਼ਨ ਦਿਖਾਤੀਆਂ, ਬੈਂਕ ਸਟੇਟਮੈਂਟ ਦਿਖਾ ਦਿੱਤੀਆਂ, ਬੈਂਕ ਟਰਾਂਸਫਰ ਦਿਖਾਤੇ। ਲੱਗਾ ਪਤਾ ਫਿਰ ਇਹਨਾਂ ਨੂੰ। ਭੁਪਿੰਦਰ ਕੌਰ ਕੋਲ ਕੋਈ ਐਵੀਡੈਂਸ ਨਹੀਂ ਸੀਗਾ ਕਿ ਨਾ ਕੋਈ ਐਕਸਪਲੇਨੇਸ਼ਨ ਸੀਗੀ ਕਿ ਉਹਦਾ ਰਿਸ਼ਤਾ ਕੀ ਆ ਉਹਦੀ ਸਿਸਟਰ ਇਨ ਲਾਅ ਨਾਲ, ਕਿੱਦਾਂ ਉਹਨੇ ਲੋਨ ਲਿਆ, ਕੀ ਹਿਸਾਬ ਕਿਤਾਬ ਚੱਲਦਾ ਪਿਆ ਉਹਨਾਂ ਦੇ ਆਪਸ 'ਚ, ਤੇ ਠੀਕ ਆ, ਉਹਨਾਂ ਕੋਲ ਕੋਈ ਨਹੀਂ ਸੀ। ਤੇ ਟਰਮੀਨੇਟ ਵੀ ਮੈਨੂੰ ਲੱਗਦਾ ਟਰਮੀਨੇਟ ਵੀ ਤਾਂ ਕੀਤਾ ਕਿਉਂਕਿ ਐਕਚੁਅਲ ਦੇ ਵਿੱਚ ਨਾ ਘੁੰਡੀ ਨਹੀਂ ਪਈ ਕੋਈ ਭੁਪਿੰਦਰ ਕੌਰ ਤੋਂ, ਜਿੱਦਾਂ ਪਾਉਣੀ ਸੀਗੀ ਉਹਨੇ, ਉਹ ਪਈ ਨਹੀਂ, ਤਾਂ ਕਰਕੇ ਦੇਖਿਆ ਵੀ ਹੁਣ ਜੋਬ ਤੋਂ ਹੀ ਕੱਢ ਦਿਓ। ਕਿਉਂਕਿ ਮੈਂ ਇੱਥੇ ਇੱਕ ਹੋਰ ਰੀਜ਼ਨ ਦੱਸਦੀ ਹਾਂ, ਲਵਪ੍ਰੀਤ ਨਾਲ ਤਾਂ ਇਹਨੇ ਇੱਦਾਂ ਕੀਤਾ ਕਿ ਉਹਨੇ ਜਦੋਂ ਲੋਨ ਦੇ ਪੇ ਉਹਨਾਂ ਨੂੰ ਇਹਨਾਂ ਨੂੰ ਨਾ ਕੋਈ ਕਾਗਜ਼ ਪੱਤਰ ਜਿਹਾ ਦਿੱਤਾ ਵੀ ਇਹ 'ਤੇ ਸਾਈਨ ਕਰ ਇੱਦਾਂ ਇੱਦਾਂ, ਕੋਈ ਨਾ ਕੋਈ ਚੱਕਰ ਪਿਆ ਸੀ ਤੇ ਉਹ ਗੱਲ ਉਹਨੇ ਕੀਤੀ ਨਹੀਂ ਤੇ ਉਹਨੂੰ ਟਰਮੀਨੇਟ ਕਰਤਾ, ਠੀਕ ਆ। ਤੇ ਆਕਾਸ਼ਦੀਪ ਨਾਲ ਵੀ ਸੇਮ ਹੋਇਆ। ਭੁਪਿੰਦਰ ਕੌਰ ਨੇ ਕਿਹਾ ਕਿ ਤੂੰ ਸਾਈਨ ਕਰ ਇੱਕ ਪੇਪਰ 'ਤੇ ਕਿ ਮੈਂ ਤੇਰੇ ਤੋਂ ਕੋਈ ਪ੍ਰੀਮੀ ਆਕਾਸ਼ਦੀਪ ਨੇ ਕੋਈ ਪ੍ਰੀਮੀਅਮ ਨਹੀਂ ਦਿੱਤਾ ਮੈਨੂੰ, ਤੇ ਦੂਜੀ ਗੱਲ ਇਹ ਲਿਖ ਕੇ ਤੂੰ ਢਾਈ ਮਹੀਨੇ ਵਾਸਤੇ ਅਨਪੇਡ ਲੀਵ 'ਤੇ ਗਿਆ ਸੀ, ਤੇ ਉਹਨੇ ਮਨਾ ਕਰਤਾ ਤੇ ਉਹਨੂੰ ਵੀ ਟਰਮੀਨੇਟ ਕਰਤਾ ਇਹਨੇ ਭੁਪਿੰਦਰ ਕੌਰ ਨੇ। ਤੇ ਇਹਦੇ ਨਾਲ ਵੀ ਇੱਦਾਂ ਘੁੰਡੀ, ਮੈਨੂੰ ਸ਼ੱਕ ਪਹਿਲੇ ਹੀ ਪੈ ਚੁੱਕੀ ਸੀ ਤੇ ਮੈਂ ਪੁੱਛਿਆ EMPLOYEE ਨੂੰ ਕਿ ਚੱਕਰ ਕੀ ਹੈ ਵੀ ਇੱਦਾਂ, ਕਿਉਂਕਿ ਮਨ 'ਚ ਮੇਰੇ ਸੀਗਾ ਵੀ ਇੱਦਾਂ ਹੀ ਨਹੀਂ ਟਰਮੀਨੇਟ ਕੀਤਾ ਇਹ ਇਹ ਬਹੁਤ ਵੱਡੀ ਨਾ ਤਰੀਕੇ ਨਾਲ ਚੱਲ ਰਹੀ ਸੀਗੀ। ਫਿਰ ਵੇਜਿਸ ਲਵਪ੍ਰੀਤ ਹੌਲੀਡੇ ਪੇ ਜੋ ਪੇ ਨਹੀਂ ਹੋਈਆਂ, ਠੀਕ ਆ, ਜੋ ਉਹਨੂੰ ਅਰਿਆਨਾ ਇੰਟਰਪ੍ਰਾਈਸਿਸ ਤੋਂ ਉਹ ਹੋਏ ਹੈਗੀਆਂ ਆ ਚਾਰ ਹਜ਼ਾਰ ਪੰਜ ਸੌ ਪੰਜ ਤੇ ਗਰੋਸ ਹੈਗੀ ਆ ਤੀਹ ਹਜ਼ਾਰ ਅੱਠ ਸੌ ਛੇ। ਅਨਫੇਅਰ ਡਿਸਮਿਸਲ ਦਾ ਵੀ ਚੌਦਾਂ ਜੂਨ ਨੂੰ ਉਹਨੂੰ ਲੈਟਰ ਰਿਸੀਵ ਹੁੰਦਾ ਆ ਲਵਪ੍ਰੀਤ ਨੂੰ, ਭੁਪਿੰਦਰ ਕੌਰ ਜਿਹੜੀ ਡਾਇਰੈਕਟਰ ਬਣੀ ਹੋਈ ਹੈ ਇਸ ਕੰਪਨੀ ਦੀ ਅਰਿਆਨਾ ਦੀ, ਠੀਕ ਹੈ, ਤੇ ਇੱਕ ਮੰਥ ਨੋਟਿਸ ਦੇ ਕੇ ਟਰਮੀਨੇਸ਼ਨ ਕਰਤਾ ਕਿ ਬਿਜ਼ਨਸ ਸੋਲਡ ਹੋ ਗਿਆ।
ਤੇ ਲੀਗਲ ਐਡਵਾਈਸ ਲਈ ਫਿਰ ਉਹ ਵਿਚਾਰਾ ਉਹਨੇ ਰਿਜ਼ਾਈਨ ਕੀਤਾ ਵਿਦਆਊਟ ਗਿਵਿੰਗ ਨੋਟਿਸ। ਫਿਰ ਉਹ ਲੀਗਲ ਐਡਵਾਈਸ ਲਈ ਗਿਆ ਤਿੰਨ ਜੁਲਾਈ ਨੂੰ। ਕੰਪਨਸੇਸ਼ਨ ਹੁਣ ਉਹਦੇ ਸੋਲਾਂ ਹਜ਼ਾਰ, ਜੋ ਵੀ ਉਹਨੂੰ ਲਾਸ ਹੋਇਆ ਲਵਪ੍ਰੀਤ ਨੂੰ, ਡਿਸਮਿਸਲ ਹੋਇਆ, ਡਿਪਰੈਸ ਹੋਇਆ, ਸਟ੍ਰੈਸ ਹੋਇਆ, ਹਾਰਮ ਹੋਇਆ, ਉਹਨੂੰ ਸੋਲਾਂ ਹਜ਼ਾਰ ਦੀ ਵੈਲਿਊ ਪਾਈ ਹੈ ਕਿ ਉਹਨੂੰ ਦੇਣੇ ਪੈਣੇ ਆ ਭੁਪਿੰਦਰ ਕੌਰ ਨੂੰ। ਤੇ ਸਮਰੀ ਤਾਂ ਹੁਣ ਇਹੀ ਨਿਕਲਦੀ ਹੈ ਕਿ ਜੇ ਪਾਰਟੀਆਂ ਰਿਜ਼ੋਲਵ ਨਹੀਂ ਕਰਦੀਆਂ ਤਾਂ ਫਿਰ ਜਿਹੜਾ ਖਰਚ, ਜੋ ਵੀ ਖਰਚਾ ਆ, ਖਰਚਿਆਂ ਦੀ ਜਿਹੜੀ ਅਥਾਰਟੀ ਆਪ ਚੱਕੇਗੀ ਜ਼ਿੰਮੇਵਾਰੀ। ਫਿਰ ਇਸ ਫੈਸਲੇ ਦੀ ਤਰੀਕ ਤੋਂ ਅਠਾਈ ਦਿਨਾਂ ਦੇ ਅੰਦਰ ਅੰਦਰ ਖਰਚਿਆਂ ਦੇ ਬਾਰੇ ਇੱਕ ਮੈਮੋਰੈਂਡਮ ਸਰਵ ਕੀਤਾ ਜਾਊਗਾ। ਉਸ ਤਰੀਕ ਤੋਂ ਚੌਦਾਂ ਦਿਨ ਹੋਣਗੇ ਭੁਪਿੰਦਰ ਕੌਰ ਤੇ ਆਰਿਆਨਾ ਕੰਪਨੀ ਕੋਲ ਜਵਾਬ ਦੇਣ ਲਈ। ਐਦਾਂ ਦੇਖ ਲਓ, ਇਹ ਘੁਟਾਲੇ ਕਰਦੇ ਆ। ਹੁਣ ਆਹ ਚੰਗੀ ਤਰ੍ਹਾਂ ਚਮੂਟਿਆਂ ਦੀਆਂ ਸ਼ਕਲਾਂ ਦੇਖ ਲਓ। ਪਹਿਲੀ ਗੱਲ ਤਾਂ ਭੁਪਿੰਦਰ ਨੇ ਸਾਰਾ ਸਾਰੇ ਪਾਸੇ ਭੁਪਿੰਦਰ ਭੁਪਿੰਦਰ ਹੋਈ ਪਈ, ਤੇ ਹੁਣ ਇਹਦਾ ਹਸਬੈਂਡ ਵੀ ਨਾਲ ਰਲ ਗਿਆ। ਹੁਣ ਮੈਂ ਇਹਦੀ ਇਹਦੀ ਵੀ ਫੋਟੋ ਨਾਲ ਨਾਲ ਲੱਗੀਆਂ, ਠੀਕ ਆ। ਖਾ ਕੇ ਨਾ ਹਜਮ ਕਰਕੇ ਆਪਣੇ ਘਰ ਬਣਾ ਕੇ ਇੰਨਾ ਲਾਲਚ, ਇੰਨਾ ਲਾਲਚ, ਹੱਦ ਹੋਈ।